ਰੋਡ ਦੇ ਉੱਪਰ ਇੱਕ ਇਲੈਕਟ੍ਰੋਨਿਕ ਦੀ ਵੱਡੀ ਦੁਕਾਨ ਨੂੰ ਜਦੋਂ ਚੋਰਾਂ ਨੇ ਵੇਖਿਆ ਤਾਂ ਇਸ ਦੇ ਵਿੱਚ ਚੋਰੀ ਕਰਨ ਦਾ ਮਨ ਬਣਾ ਲਿਆ ਤੇ ਰਾਤ ਵੇਲੇ ਚੋਰਾਂ ਨੇ ਪਹਿਲਾਂ ਗਲੀ ਦੇ ਗੇਟ ਦਾ ਤਾਲਾ ਤੋੜਿਆ ਤੇ ਦੁਕਾਨ ਦੇ ਅੰਦਰ ਦਾਖਲ ਹੋ ਕੇ ਦੁਕਾਨ ਦੇ ਅੰਦਰ ਲੱਗੇ ਸ਼ੀਸ਼ੇ ਦੇ ਗੇਟ ਦਾ ਤਾਲਾ ਤੋੜ ਕੇ ਕਾਊਂਟਰ ਦੇ ਦਰਾਜ ਵਿੱਚ ਰੱਖੇ ਤਕਰੀਬਨ 60,000 ਰੁਪਏ ਚੋਰੀ ਕਰ ਲਏ ਤੇ ਦੁਕਾਨ ਵਿੱਚੋਂ ਦੋ LED TV ਵੀ ਚੋਰੀ ਕੀਤੇ ਗਏ ਤੇ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਵੀ ਹੋ ਗਈ ਹੈ। ਮਾਮਲਾ ਮੋਗਾ ਦਾ ਹੈ, ਜਿੱਥੇ ਕਿ ਦੁਕਾਨ ਦੇ ਮਾਲਕ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਤਕਰੀਬਨ 1.25 ਤੋਂ 1.5 ਲੱਖ ਰੁਪਏ ਦੀ ਚੋਰੀ ਚੋਰ ਕਰਕੇ ਲੈ ਗਏ ਤੇ ਚੋਰੀ ਦੀ ਘਟਨਾ CCTV ਦੇ ਵਿੱਚ ਕੈਦ ਹੋ ਗਈ ਹੈ ਤੇ ਉਹਨਾਂ ਪੁਲਿਸ ਨੂੰ ਇਸ ਦੀ ਸ਼ਿਕਾਇਤ ਕੀਤੀ ਹੈ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਆਪਣੀ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ।
ਇਹ ਸਭ ਰਾਤ ਦੇ ਟਾਈਮ 4 ਵਜੇ ਦੇ ਕਰੀਬ, 4, 4:10 ਤੇ ਚੋਰ ਆਏ ਸੀਗੇ। ਉਹਨਾਂ ਨੇ ਸਾਡੇ ਪਹਿਲਾਂ ਬਾਹਰ ਵਾਲਾ ਗੇਟ ਦੇ ਦੋ ਲੌਕ ਹੈ ਉਹ ਤੋੜੇ, ਫਿਰ ਉਸ ਦੇ ਅੰਦਰ ਫਿਰ ਗੇਟ ਉਹ ਵੀ ਲੌਕ ਹੁੰਦਾ, ਫਿਰ ਉਹਨੂੰ ਤੋੜਿਆ। ਤੋੜ ਕੇ ਆ ਕੇ ਫਿਰ ਮੇਰੇ ਇਸੇ ਆਫਿਸ 'ਚ ਆ ਕੇ ਉਹਨਾਂ ਨੇ ਕੈਸ਼ ਬਾਕਸ ਤੋੜ ਕੇ ਇਹਦੇ 'ਚੋਂ ਕੈਸ਼ ਕੱਢਿਆ। ਫਿਰ ਸਾਡਾ ਇੱਕ ਬਾਹਰ ਟੇਬਲ ਹੈਗਾ ਜਿਹਦੇ 'ਚ ਕੈਸ਼ ਬਾਕਸ ਹੈਗਾ, ਫਿਰ ਉਹਨੂੰ ਤੋੜਿਆ, ਉਹਦੇ 'ਚ ਕੈਸ਼ ਅਸੀਂ ਨਹੀਂ ਰੱਖਿਆ ਹੁੰਦਾ। ਉਹ ਤੋੜਨ ਤੋਂ ਬਾਅਦ ਜਦੋਂ ਉਹਨਾਂ ਨੂੰ ਨਹੀਂ ਕੁਝ ਮਿਲਿਆ, ਫਿਰ ਸਾਡੇ ਸਟਾਕ 'ਚੋਂ ਦੋ ਬੰਦ LEDਆਂ ਲੈ ਕੇ ਉਹ ਚੋਰੀ ਕਰਕੇ ਭੱਜ ਗਏ। ਨਾਲ ਦੀ ਨਾਲ ਹੀ ਅਸੀਂ ਪੁਲਿਸ ਨੂੰ ਇਨਫੋਰਮ ਕਰਤਾ।
ਕੈਸ਼ ਕਿੰਨਾ ਕੁ ਸੀਗਾ ਜੀ ਉਹਨਾਂ ਦਾ?
ਕੈਸ਼ ਪੈਸਾ ਸੀਗਾ 60,000 ਰੁਪਏ ਦੇ ਆਸ-ਪਾਸ, 60,000 ਰੁਪਏ ਦੇ ਕਰੀਬ ਕੈਸ਼ ਸੀਗਾ ਤੇ ਦੋ LEDਆਂ ਸੀ ਵੱਡੇ ਸਾਈਜ਼ ਦੀਆਂ 43 ਇੰਚ ਦੀਆਂ।
ਤੇ ਟੋਟਲ ਕਿੰਨੀ ਕੁ ਕੀਮਤ ਹੋਏਗੀ ਇਹ ਸਾਰੇ ਚੋਰੀ?
1.25 ਲੱਖ ਤੋਂ 1.5 ਲੱਖ ਦੇ ਵਿੱਚ ਵਿੱਚ ਦਾ ਇਹ ਸਾਰਾ ਮੈਟਰ ਹੈਗਾ ਜੀ।
ਤੇ ਪੁਲਿਸ ਰਿਪੋਰਟ ਕਰਵਾਈ ਜਾਂਦੀ?
ਹਾਂਜੀ, ਪੁਲਿਸ ਰਿਪੋਰਟ ਕਰਵਾਤੀ ਸੀ, ਨਾਲ ਦੀ ਨਾਲ ਹੀ ਉਹਨਾਂ ਨੂੰ ਰਿਟਨ ਕੰਪਲੇਂਟ ਦੇਤੀ ਸੀ ਜੀ ਥਾਣੇ 'ਚ। ਪੁਲਿਸ ਵਾਲੇ ਆਏ ਵੀ ਸੀ, ਸਾਡੀ CCTV ਦੇਖ ਗਏ ਸੀ। ਸਾਡੀ CCTV 'ਚ ਕਾਫੀ ਕੁਝ ਆਇਆ ਹੋਇਆ, ਸਾਰਾ ਕਲੀਅਰ ਹੈ ਕਿ ਕਿਵੇਂ ਕਿਵੇਂ ਹੋਇਆ, ਉਹੀ ਵਾਇਰਲ ਹੋਇਆ ਹੋਇਆ। ਪਲੱਸ ਉਹਨਾਂ ਨੇ ਆਪਦੀ ਤਸਦੀਕ ਕਰ ਰਹੇ ਆ। FIR ਮੈਨੂੰ ਪਤਾ ਲੱਗਿਆ ਕਿ ਸ਼ਾਇਦ ਸੈਟਰਡੇ ਹੋ ਗਈ ਹੈ।
Jagbani ਟੀਵੀ ਲਈ ਮੋਗਾ ਤੋਂ ਉਕਾੜਾ ਦੀ ਰਿਪੋਰਟ।